ਕੀ ਨਾਮ ਤੁਹਾਡਾ?
ਬਲਜੀਤ ਭਾਜੀ।
ਬਲਜੀਤ ਭਾਜੀ, ਕਾਹਦਾ ਕੰਮ ਕੀਤਾ?
ਭਾਜੀ, ਵੈਸ਼ਨੋ ਭੋਜਨ ਭੰਡਾਰ ਆ, ਰੋਟੀ ਦਾ ਕੰਮ ਆ।
ਪਹਿਲਾਂ ਹੀ ਕਰਦੇ?
ਪਹਿਲਾਂ ਭਾਜੀ ਮੈਂ ਸਿਕਿਉਰਿਟੀ ਦਾ ਕੰਮ ਕਰਦਾ ਹਾਂ।
ਫਿਰ ਇੱਥੇ ਰੋਟੀ ਵੱਲ ਕਿਸ ਤਰ੍ਹਾਂ ਆਏ?
ਰੋਟੀ ਹਲ ਭਾਜੀ ਰਾਤ 10 ਤੋਂ 6 ਵਜੇ ਤੱਕ ਡਿਊਟੀ ਤੇ ਫਿਰ ਦਿਨੇ ਵਿਹਲਾ ਰਹਿੰਦਾ ਹਾਂ। ਤੇ ਫਿਰ ਸੋਚਿਆ ਕਿ ਚਲੋ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਵਾ। ਫਿਰ ਮੈਂ ਆਹ ਵਿਚਾਰ ਆਇਆ ਮਨ 'ਚ, ਫਿਰ ਇਹ ਕੰਮ ਕੀਤਾ।
ਸਾਥ ਕੌਣ ਦੇ ਰਿਹਾ ਤੁਹਾਡਾ?
ਹਾਂਜੀ।
ਸਾਥ ਕੌਣ ਦੇ ਦਿੰਦਾ ਨਾਲ?
ਸਾਥ ਫੈਮਿਲੀ ਦੇ ਇੰਡੀਆ, ਵਾਈਫ, ਮਾਤਾ, ਹੋਰ ਘਰ ਦੇ ਮੈਂਬਰ ਆ। ਹਾਂਜੀ।
ਉੱਠ ਕੇ ਸਮਾਨ ਲਿਆਉਣਾ, ਫਿਰ ਤਿਆਰੀ ਕਰਨੀ, ਕਿਸ ਤਰ੍ਹਾਂ ਫਿਰ ਕੀਤਾ ਜਾਂਦਾ ਹੈ?
ਹਾਂਜੀ, 4 ਵਜੇ ਉੱਠਦੀ ਆ ਮਾਤਾ, ਉਹ ਬਣਾਉਂਦੀ ਆ, ਫਿਰ 5 ਵਜੇ ਅਸੀਂ ਉੱਠ ਜਾਂਦੇ ਆ। ਠੀਕ ਆ, ਰਲ ਮਿਲ ਕੇ ਬਣਾ ਕੇ ਤੇ 6:30 ਆ ਜਾਂਦੇ ਆ।
ਤੁਸੀਂ ਰਾਤ ਨੂੰ ਸਿਕਿਉਰਿਟੀ ਦਾ ਕੰਮ ਵੀ ਕਰਦੇ ਹੋ?
ਹਾਂਜੀ, ਨਹੀਂ, ਹੁਣ ਥੋੜ੍ਹੇ ਦਿਨ ਤੋਂ ਛੱਡਤਾ ਮੈਂ, ਥੋੜ੍ਹੇ ਦਿਨ ਹੋ ਗਏ ਆ। ਉਹਦਾ ਪਹਿਲਾਂ ਮੈਂ ਸਿਕਿਉਰਿਟੀ ਦਾ ਕਰਦਾ ਹਾਂ, ਵਿੱਚ ਕਰਦਾ ਰਿਹਾ ਸਿਕਿਉਰਿਟੀ ਦਾ, ਫਿਰ ਮੁਸ਼ਕਲ ਆਉਂਦੀ ਸੀਗੀ, ਸੌਣ ਦੀ ਨੀਂਦ ਆਉਂਦੀ ਸੀ ਉਹਦੇ, ਫਿਰ ਨਹੀਂ ਸੀ ਗੱਲ ਬਣਦੀ।
ਤੇ ਹੁਣ ਵਾਈਫ ਨਾਲ ਤੁਹਾਡੇ?
ਹਾਂਜੀ।
ਭਾਜੀ, ਫਿਰ ਬੱਚੇ ਸਕੂਲ ਭੇਜਣੇ ਆ, ਰੋਟੀ ਬਣਾਉਣੀ ਫਿਰ?
ਨਹੀਂ, ਬੱਚੇ ਜਵਾਨ ਆ ਮੇਰੇ ਜੀ।
ਅੱਛਾ ਜੀ।
ਹਾਂਜੀ, ਬੇਟੀਆਂ ਨੇ ਪਲੱਸ 2 ਕੀਤੀ ਦੋਵਾਂ ਨੇ, ਬੇਟੇ ਵੀ ਪੜ੍ਹਨ, ਇੱਕ ਬੇਟੇ ਨੇ ਪਲੱਸ 2 ਕਰ ਲਈ ਆ, ਇੱਕ ਬੇਟਾ 10ਵੀਂ ਚੋਂ ਪਾਸ ਹੋਇਆ, ਹੁਣ ਪਲੱਸ 1 'ਚ ਹੋਇਆ ਵਾ।
ਕੰਮ ਕਰਕੇ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਜੀ ਆਪਣਾ ਮਿਹਨਤ ਕਰਨੀ ਚਾਹੀਦੀ, ਸਭ ਤੋਂ ਪਹਿਲੀ ਮਿਹਨਤ, ਠੀਕ ਜੇ। ਮਿਹਨਤ ਸਭ ਕੁਝ ਆ। ਮਿਹਨਤ ਦੀ ਰੋਟੀ ਭਾਜੀ ਅੱਧੀ ਮਿਲ ਜੇ ਉਹ ਵੀ ਚੰਗੀ ਆ, ਤੇ ਜੇ ਕੋਈ ਗਲਤ ਕੰਮ ਕਰਾਂਗੇ ਤਾਂ ਉਹਦੀ ਸਜ਼ਾ ਵਾ, ਠੀਕ ਜੇ ਨਾ।
ਕਿਸ ਤਰ੍ਹਾਂ ਦੀ ਕੰਮ ਕਰਦੇ ਬੱਚਿਆਂ ਵਾਸਤੇ ਕਰਦੇ ਪਏ ਹੋ, ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਤੁਸੀਂ ਕੰਮ ਕਰਕੇ ਵੀ ਕੋਈ ਮੇਰਾ ਬੱਚਾ ਆਹ ਬਣ ਸਕਦਾ?
ਬੱਚਿਆਂ ਲਈ।
ਮਨ 'ਚ
ਮੇਰਾ ਜੀ ਵੇਖੋ ਮੁੰਡਾ ਪਲੱਸ 2 'ਚ ਪਾਸ ਕੀਤੀ, ਪਲੱਸ 2 'ਚ ਹੋ ਗਏ ਤੇ ਹੁਣ ਆਰਮੀ ਦੇ ਉਹਨੇ ਪੇਪਰ ਦਿੱਤੇ ਆ, ਠੀਕ ਆ। ਮੈਂ ਤਾਂ ਕਹਿੰਦਾ ਵੀ ਮਹਾਰਾਜ ਕਿਤੇ ਨੌਕਰੀ ਦੇ ਦੇ, ਕ੍ਰਿਸ਼ਨ ਭਗਵਾਨ ਦਾ ਅੱਜ ਜਨਮ ਦਿਨ ਆ, ਠੀਕ ਆ, ਕਿ ਨੌਕਰੀ ਦੇ ਦੇ ਮਹਾਰਾਜ ਉਹਨੂੰ।
ਤੇ ਅੱਜ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਹੈ, ਪਰ ਤੁਸੀਂ ਨਾਲ ਲੰਗਰ ਵੀ ਲਗਾਤਾ, ਉਹਦੇ ਬਾਰੇ ਦੱਸੋ।
ਚਲੋ ਜੀ, ਉਹ ਤੇ ਲੰਗਰ ਦੇ ਚਲੋ ਸਰਦਾ ਸੀਗੀ ਤੇ ਨਾਲੇ ਵਿੱਚ ਕੋਈ ਸੇਵਾਦਾਰ ਵੀ ਆ ਗਿਆ, ਉਹ ਵੀ ਨਾਲ ਕਹਿੰਦਾ ਰਲ ਕੇ ਕਰ ਦਈਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ।
ਉਹ ਤੁਹਾਨੂੰ ਸੇਵਾ ਦੇ ਗਿਆ?
ਹਾਂਜੀ, ਉਹ ਸੇਵਾ ਦੇ ਗਏ ਮੈਨੂੰ। ਉਹ ਕਹਿੰਦੇ ਜਿਹੜੀ ਤੇਰੀ ਸੋਮਵਾਰ ਦੀ ਰਾਸ ਆਣੀ ਆ ਉਹਦੇ ਵਾਸਤੇ ਤੂੰ ਪੈਸੇ ਲੈ ਲਾ, ਬਾਕੀ ਤੂੰ ਕਰ ਲਾ। ਮੈਂ ਕਿਹਾ ਚਲੋ ਠੀਕ ਹੈ ਜੀ।
ਤੇ ਜਨਮ ਅਸ਼ਟਮੀ ਕਰਕੇ ਹੀ ਲੰਗਰ ਚੱਲਦਾ ਪਿਆ?
ਹਾਂਜੀ, ਉੱਦਾਂ ਵੀ ਰੋਟੀ ਸਸਤੀ ਸਾਡੀ, ਰੋਟੀ ਕੋਈ ਮਹਿੰਗੀ ਨਹੀਂ ਹੈਗੀ। 20 ਰੁਪਏ ਦੀ ਚੌਲਾਂ ਦੀ ਪਲੇਟ ਦੇਈਦੀ ਆ, ਸਬਜ਼ੀ ਜਿਹੜੀ ਵੀ ਨਾਲ ਹੋਵੇ। ਉੱਦਾਂ 5 ਰੁਪਏ ਦਾ ਇੱਕ ਫੁਲਕਾ ਦਿੰਦੇ ਆ, ਠੀਕ ਆ, ਜਿੰਨੇ ਵੀ ਕੋਈ ਫੁਲਕੇ ਕਰਨੇ ਹੋਣ। ਤੇ 40 ਰੁਪਏ ਦੀ ਰੋਟੀ ਦੀ ਪਲੇਟ ਦੇਈਦੀ, ਚਾਰ ਫੁਲਕੇ ਨਾਲ ਸਬਜ਼ੀ। ਤੇ ਫਿਰ 30 ਦੀ ਵੀ ਦੇ ਦੇਈਦੀ ਜੇ ਕੋਈ ਬੰਦਾ ਵੇਖ ਕੇ, ਜੇ ਕੋਈ ਉੱਦਾਂ ਉੱਦਾਂ ਦਾ ਵਾ, ਜਿੰਨਾ ਦਾ ਕੋਈ ਦੇ ਜੇ, ਕੋਈ ਚੱਕਰ ਨਹੀਂ ਆ।
ਅੱਜ ਤੁਸੀਂ ਲੰਗਰ ਲਾਇਆ, ਫਿਰ ਉਹ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ ਜੀ?
ਨਹੀਂ ਜੀ, ਉਹ ਕਰ ਗਿਆ ਕ੍ਰਿਸ਼ਨ ਭਗਵਾਨ ਮਤ। ਵੇਖੋ ਬੈਠੇ ਉਹ ਭੁੱਖਾ ਥੋੜ੍ਹੀ ਕਿਹਨੂੰ ਰੱਖਦਾ ਵਾ।
ਭਾਜੀ, ਕਿਹੜੀ ਜਗ੍ਹਾ, ਇਹ ਜਗ੍ਹਾ ਹੀ ਕਿਉਂ ਚੁਣੀ ਤੁਸੀਂ ਇਹ ਲੰਗਰ ਆ ਇਹ ਆਪਣੇ ਹੋਟਲ?
ਇਹ ਆਪਣੇ ਭਰਾ ਆਉਂਦੇ ਆ ਇੱਥੇ ਸਾਰੇ ਲੇਬਰ ਵਾਲੇ, ਠੀਕ ਆ, ਇਹਨਾਂ ਦੇ ਕਰਕੇ ਮੈਂ ਸੋਚਿਆ, ਮੈਂ ਲੰਘਦਾ ਹਾਂ ਇੱਥੋਂ, ਵਾਈਫ ਮੇਰੀ ਜੋਕੀ ਵਾਲੇ ਕੋਲ ਕੰਮ ਕਰਦੇ ਆ, ਠੀਕ ਆ, ਉਹ ਮੈਂ ਇੱਥੋਂ ਲੰਘਦਾ ਨਾ ਤੇ ਮੈਂ ਚਲੋ ਦਿਮਾਗ 'ਚ ਸੋਚਿਆ ਕਿ ਚੱਲ ਯਾਰ ਇੱਕ ਕੰਮ ਚਾਲੂ ਕਰੀਏ, ਨਾਲੇ ਸੇਵਾ ਦੀ ਸੇਵਾ, ਨਾਲੇ ਆਪਣੇ ਵੀ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਵਾ, ਠੀਕ ਜੇ।
ਹਾਂਜੀ।
ਕੋਈ ਆਪਣਾ 10 ਤੋਂ ਸ਼ੁਰੂ ਆ, 10 ਰੁਪਏ ਦੀ ਸਬਜ਼ੀ ਲੈ ਜੇ, 20 ਦੀ ਲੈ ਜੇ, ਮੋੜਨਾ ਨਹੀਂ ਇੱਥੋਂ ਖਾਲੀ ਕਿਸੇ ਨੂੰ।
ਕਿਉਂਕਿ ਇੱਥੇ ਹਰ ਇੱਕ ਮਾੜਾ ਬੰਦਾ ਖਲੋਂਦਾ ਹੋਣਾ।
ਮੋੜਨਾ ਹੀ ਨਹੀਂ ਜੀ ਖਾਲੀ ਇੱਥੋਂ ਕਿਸੇ ਨੂੰ। ਇੱਕੋ ਗੱਲ 'ਚ ਕਹੀਏ, ਮੈਂ ਹੋਵਾਂ ਨਾ ਹੋਵਾਂ, ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ, ਕੋਈ ਲੋੜਵੰਦ ਵੀ ਆ ਜਾਂਦਾ ਉਹਨੂੰ ਨਹੀਂ ਮੋੜਨਾ ਹੈਗਾ, ਇਹ ਪੈਸਿਆਂ ਦਾ ਲਾਲਚ ਨਹੀਂ ਕਰਨਾ ਹੈਗਾ।
ਇੰਨੀ ਗਰਮੀ 'ਚ ਆਣ ਕੇ ਤੁਸੀਂ?
ਉਹ ਨਹੀਂ ਜੀ, ਪੈਸਿਆਂ ਦਾ ਲਾਲਚ ਕਰਨਾ ਹੀ ਨਹੀਂ ਜੀ, ਪੈਸਿਆਂ ਦਾ ਲਾਲਚ ਨਹੀਂ ਕਰਨਾ ਹੈਗਾ।
ਕੀ ਕਹਿਣਾ ਚਾਹੁੰਦੇ ਜਿਹੜੇ ਮਿਹਨਤ
ਬਸ ਆਪਣੀ ਮਿਹਨਤ ਕਰਨ ਦੇ ਆ। ਜੇ ਇਹਦੇ ਤੇ ਅਸੀਂ 1200 1300 ਰੁਪਈਆ ਲਾਇਆ ਨਾ, ਸਾਨੂੰ 5-400 ਰੁਪਈਆ ਬਚਣ ਡਿਆ ਵਾ। ਇੰਨੇ ਬੜੇ ਆ, ਇੰਨੇ 'ਚ ਗੁਜ਼ਾਰਾ ਕਰਨਾ ਵਾ।
ਅੱਜ ਲੱਗਦਾ ਉਹ
ਬਸ ਗਲਤ ਕੰਮ ਨਹੀਂ ਕਰਨਾ, ਨਾ ਨਸ਼ਾ ਵੇਚਣਾ, ਨਾ ਲੜਨਾ ਕਿਸੇ ਨਾਲ, ਨਾ ਝਗੜਾ ਕਰਨਾ, ਠੀਕ ਆ। ਦੋ ਨੰਬਰ ਦਾ ਕੋਈ ਕੰਮ ਨਹੀਂ ਕਰਨਾ, ਮਿਹਨਤ ਕਰਨੀ ਆ। ਭਾਂਡੇ ਧੋ ਗਏ, ਜੂਠ ਧੋ ਗਏ, ਅਸੀਂ ਰੋਟੀ ਕਮਾਉਂਦੇ ਆ।
ਜਿਹੜੀ ਰਾਸ਼ੀ ਸੀ ਉਹ ਕੋਈ ਦੇ ਗਿਆ ਤੇ ਬਾਕੀ ਦੀ ਕੋਲੋਂ ਲਾ
ਹਾਂਜੀ, ਉਹ ਰਲ ਕੇ ਲਾਤਾ ਸੀ ਜੀ। ਉਹ ਤਾਂ ਅਸੀਂ ਹੁਣ ਗੱਲ ਹੀ ਨਹੀਂ ਨਾ ਕਰਨੀ, ਉਹਨਾਂ ਵੀ ਗੁਪਤ, ਸਾਡਾ ਵੀ ਗੁਪਤ ਆ। ਅਸੀਂ ਵੇਖੋ ਜੋ ਠੀਕ ਆ ਜੀ, ਕ੍ਰਿਸ਼ਨ ਭਗਵਾਨ ਦਾ ਹੁਕਮ ਹੋਇਆ, ਜਿੱਦਾਂ ਹੁਕਮ ਹੋ ਗਿਆ, ਠੀਕ ਜੀ।
ਸਰ, ਦੇਖਿਆ ਜਾਏ ਤੇ ਜਿਸ ਤਰ੍ਹਾਂ ਨੌਜਵਾਨ ਅੱਜ ਕੱਲ੍ਹ ਕੰਮ ਨਹੀਂ ਕਰਦੇ, ਪਰ ਤੁਸੀਂ ਇੱਕ ਕੰਮ ਛੱਡਿਆ, ਦੂਜਾ ਸ਼ੁਰੂ ਕਰਤਾ, ਨਾਲ ਪਰਿਵਾਰ ਨੂੰ ਵੀ ਲਾਤਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਤੇ ਮੇਰੀ ਕਿੰਨਾਂ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਜੀ, ਮਿਹਨਤ ਕਰੋ। ਕਰਦੇ ਮੁੰਡੇ ਵਿਚਾਰੇ ਮਿਹਨਤ, ਇੱਥੇ ਵੇਖੋ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੈਠੇ ਰਹਿੰਦੇ ਆ, ਮਿਹਨਤ ਕਰਦੇ ਆ। ਅਸੀਂ ਕਹਿੰਦੇ ਮਿਹਨਤ ਕਰੋ, ਨਸ਼ੇ ਵੱਲ ਨਾ ਜਾਓ, ਨਸ਼ਾ ਤੇ ਦਲਦਲ ਆ ਜੀ, ਠੀਕ ਆ। ਉਹ ਤੁਹਾਨੂੰ ਪਤਾ ਹੀ ਅੱਗੇ ਬਣਿਆ ਪਿਆ ਵਾ।
ਭਾਜੀ, ਜਿਸ ਤਰ੍ਹਾਂ ਪੰਜਾਬੀ ਨੌਜਵਾਨ ਬਾਹਰ ਜਾਂਦੇ, ਤੁਹਾਡਾ ਬਾਹਰ ਜਾਣ ਨੂੰ ਕੋਈ ਮਨ ਨਹੀਂ ਕੀਤਾ ਕਿ ਇੱਥੇ ਹੀ?
ਉਹ ਬਾਹਰ ਆ ਜੀ, ਇੱਥੇ ਠੀਕ ਆ ਜੀ, ਇੱਥੇ ਰੋਟੀ ਦੇਣ ਡਿਆ ਰੱਬ, ਇੱਥੇ ਠੀਕ ਆ।
ਓਕੇ ਭਾਈ।